Audio Jungle. Audio Jungle.
ਸਰਦਾਰ ਕਰਮਜੀਤ ਸਿੰਘ ਜਿਹੜੇ ਨੇ, ਉਹ ਸਾਡੇ ਕੈਂਡੀਡੇਟ ਹੋਣਗੇ। BC ward ਹੈ। ਵਾਰਡ ਨੰਬਰ 2 ਜਿਹੜਾ ਜਨਰਲ ਵਾਰਡ ਹੈ, ਉੱਥੋਂ ਸਰਦਾਰ ਗੁਰਬਖਸ਼ ਸਿੰਘ ਜੀ, ਇਹ ਸਾਡੇ ਕੈਂਡੀਡੇਟ ਹੋਣਗੇ।
ਮੰਡਲ ਪ੍ਰਧਾਨ।
ਇਹ ਮੰਡਲ ਪ੍ਰਧਾਨ ਵੀ ਨੇ ਸਾਡੇ। ਵਾਰਡ ਨੰਬਰ 3 ਜਿਹੜੀ ਹੈ, ਉਹ ਇਸਤਰੀ ਵਾਰਡ ਹੈ। ਇੱਥੇ ਸ਼੍ਰੀਮਤੀ ਅਮਨਦੀਪ ਕੌਰ ਜੀ, ਇਹ ਸਾਡੇ ਬੀਜੇਪੀ ਦੇ ਕੈਂਡੀਡੇਟ ਹੋਣਗੇ। ਵਾਰਡ ਨੰਬਰ 4, ਜਿਹੜੇ ਤੁਹਾਡੇ ਬੜੇ ਲੋਕਪ੍ਰਿਯ ਨੇਤਾ ਨੇ ਇੱਥੋਂ ਦੇ, ਰਾਜੂ ਪੰਡਤ ਜੀ, ਜਿਹੜੇ ਸਾਡੇ ਮੰਡਲ ਪ੍ਰਧਾਨ ਵੀ ਰਹੇ, ਔਰ ਇਹਨਾਂ ਦਾ ਨਾਂ ਹੈ ਰਜੇਸ਼ ਸ਼ਰਮਾ, ਪਰ ਜ਼ਿਆਦਾ ਪਪੂਲਰ ਨਾਂ ਜਿਹੜਾ ਰਾਜੂ ਪੰਡਤ ਹੀ ਹੈ। ਉਸ ਤੋਂ ਬਾਅਦ ਇਸਤਰੀ ਵਾਰਡ ਹੈ, ਸ਼੍ਰੀਮਤੀ ਕਨੂ ਪ੍ਰਿਆ ਜੀ, ਇਹ ਸਾਡੇ ਬੀਜੇਪੀ ਦੇ ਕੈਂਡੀਡੇਟ ਹੋਣਗੇ। ਉਸ ਤੋਂ ਬਾਅਦ 6 ਨੰਬਰ ਵਾਰਡ ਚੋਂ ਜਿਹੜਾ ਅਨੁਸੂਚਿਤ ਜਾਤੀਆਂ ਦੀ ਰਾਖਵਾਂ ਹੈ, ਉੱਥੋਂ ਸ਼੍ਰੀਮਤੀ ਬਲਵਿੰਦਰ ਕੌਰ ਕੁਮਾਰ, ਜਿੱਥੇ ਸ਼੍ਰੀ ਬਲਵਿੰਦਰ ਕੁਮਾਰ ਜੀ ਸਾਡੇ ਕੈਂਡੀਡੇਟ ਹੋਣਗੇ। ਉਸ ਤੋਂ ਬਾਅਦ 7 ਨੰਬਰ ਜਿਹੜਾ ਇਸਤਰੀ ਵਾਰਡ ਹੈ, ਉੱਥੋਂ ਸਾਡੇ ਸਾਬਕਾ ਜਿਹੜੇ ਐਮਸੀ ਰਹੇ ਨੇ ਸ਼੍ਰੀਮਤੀ ਮਨਦੀਪ ਕੌਰ ਜੀ, ਉਹ ਕੈਂਡੀਡੇਟ ਹੋਣਗੇ। 8 ਨੰਬਰ ਵਾਰਡ ਜਿਹੜਾ ਜਨਰਲ ਹੈ, ਉੱਥੋਂ ਸਰਦਾਰ ਕਸ਼ਮੀਰ ਸਿੰਘ ਜੀ ਕੈਂਡੀਡੇਟ ਹੋਣਗੇ। 9 ਨੰਬਰ ਵਾਰਡ ਜਿਹੜਾ ਕਿ ਇਸਤਰੀ ਵਾਰਡ ਹੈ, ਉੱਥੋਂ ਸ਼੍ਰੀਮਤੀ ਸੰਦੀਪ ਕੌਰ ਜੀ ਸਾਡੇ ਕੈਂਡੀਡੇਟ ਹੋਣਗੇ। ਔਰ 10 ਨੰਬਰ ਵਾਰਡ ਜਿਹੜਾ ਕਿ ਅਨੁਸੂਚਿਤ ਜਾਤੀ ਇਸਤਰੀਆਂ ਲਈ ਰਾਖਵਾਂ ਵਾਰਡ ਹੈ, ਉੱਥੋਂ ਭੈਣ ਜੀ ਰੇਨੂ ਜੀ, ਉਹ ਸਾਡੇ ਕੈਂਡੀਡੇਟ ਹੋਣਗੇ। ਔਰ 11 ਨੰਬਰ ਵਾਰਡ ਜਿਹੜਾ ਜਨਰਲ ਵਾਰਡ ਹੈ, ਉੱਥੋਂ ਜਗਤਾਰ ਦਾਸ ਜੀ ਕੈਂਡੀਡੇਟ ਹੋਣਗੇ। ਔਰ 12 ਨੰਬਰ ਵਾਰਡ ਜਿਹੜਾ ਹੈ, ਉਹ ਭੁਪਿੰਦਰ ਸਿੰਘ ਜੀ, ਉਹ ਸਾਡੇ ਕੈਂਡੀਡੇਟ ਹੋਣਗੇ। ਸੋ ਅੱਜ ਅਸੀਂ ਦੇਖਿਆ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪਰਚਮ ਜਿਹੜਾ ਹੈ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਲਹਿਰਾ ਰਿਹਾ ਹੈ। ਇਹ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਪਹਿਲੀ ਵਾਰੀ 60 ਸਾਲਾਂ 'ਚ ਹੋਇਆ ਕਿ ਕੋਈ ਪ੍ਰਧਾਨ ਮੰਤਰੀ ਦੇਸ਼ ਵਿੱਚ ਲਗਾਤਾਰ ਤੀਸਰੀ ਵਾਰੀ ਨੇਤਰਤਵ ਕਰਨ ਆਇਆ ਹੈ ਦੇਸ਼ ਦਾ, ਉਹਨਾਂ ਦਾ ਨਾਮ ਹੈ ਨਰਿੰਦਰ ਮੋਦੀ ਜੀ। ਸੋ ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਸੀ ਕਿ ਬੜੇ ਲੰਬੇ ਸਮੇਂ ਤੱਕ ਜਿਹੜੀਆਂ ਪਰਿਵਾਰਵਾਦ ਦੀਆਂ ਪਾਰਟੀਆਂ ਨੇ, ਐਸੀ ਪਾਰਟੀ ਜਿੱਥੋਂ ਕਾਂਗਰਸ ਲੈ ਲਈਏ, ਜਿੱਥੇ ਪ੍ਰਧਾਨ ਮੰਤਰੀ ਦਾ ਪਦ ਜਿਹੜਾ ਹੈ ਉਹ ਆਰਕਸ਼ਿਤ ਹੈ, ਰਾਖਵਾਂ ਹੈ, ਵੱਡੇ ਤੋਂ ਵੱਡਾ ਲੀਡਰ ਹੋ ਜਾਏ, ਵੱਡੇ ਤੋਂ ਵੱਡਾ ਵਿਦਵਾਨ ਹੋ ਜਾਏ, ਪ੍ਰਧਾਨ ਮੰਤਰੀ ਨਹੀਂ ਬਣ ਸਕਦਾ ਕਾਂਗਰਸ ਵਿੱਚ। ਵੱਡੇ ਤੋਂ ਵੱਡਾ ਮੂਰਖ ਵੀ ਹੋ ਜਾਏ ਭਾਵੇਂ, ਪਰ ਉਹ ਜੇ ਗਾਂਧੀ ਪਰਿਵਾਰ ਦਾ ਹੈ ਤੇ ਉਹ ਪ੍ਰਧਾਨ ਮੰਤਰੀ ਬਣ ਜਾਏਗਾ। ਤੁਸੀਂ ਸਮਝ ਹੀ ਗਏ ਹੋ ਕਿ ਸਾਡੇ ਬਾਲਕ ਬੁੱਧੀ ਰਾਹੁਲ ਗਾਂਧੀ, ਜਿਹਦੀ ਕਦੀ ਅੱਖ ਚੱਲ ਜਾਂਦੀ ਹੈ ਸੰਸਦ ਵਿੱਚ, ਕਦੀ ਉਹਦੀ ਜ਼ਬਾਨ ਫਿਸਲ ਜਾਂਦੀ ਹੈ, ਕਦੀ ਉਹ ਇੰਨਾ ਆਕਰੋਸ਼ 'ਚ ਆ ਜਾਂਦਾ ਹੈ ਕਿ ਉਹ ਪ੍ਰਧਾਨ ਮੰਤਰੀ ਜੀ, ਜਿਹੜੇ ਕਿ ਇੱਕ ਸਾਡਾ ਵਿਅਕਤਿਤਵ ਹੈ, ਜਿਨ੍ਹਾਂ ਦਾ ਇੱਕ ਪ੍ਰੋਟੋਕੋਲ ਹੈ, ਉਹਨਾਂ ਤੇ ਝਪਟ ਪੈਂਦਾ। ਸੋ ਐਸਾ ਬਾਲਕ ਬੁੱਧੀ ਰਾਹੁਲ ਗਾਂਧੀ, ਜਿਹੜਾ ਬਾਹਰ ਜਾ ਕੇ ਰਾਸ਼ਟਰ ਵਿਰੋਧੀ, ਦੇਸ਼ ਵਿਰੋਧੀਆਂ ਗੱਲਾਂ ਕਰਦਾ ਹੈ ਔਰ ਦੇਸ਼ ਦਾ ਨਾਂ ਜਿਹੜਾ ਹੈ ਉਹ ਧੂਮਿਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਚੀਨ ਦੇ ਨਾਲ ਸਾਡੇ ਸੈਨਿਕ ਨੇ ਜਿਹੜੇ ਵੀਰ ਸੈਨਿਕ, ਉਹ ਯੁੱਧ ਕਰ ਰਹੇ ਹੁੰਦੇ ਨੇ ਤੇ ਉਹ ਗੁਪਤ ਤਰੀਕੇ ਦੇ ਨਾਲ ਦਿੱਲੀ 'ਚ ਚੀਨ ਦੇ ਅੰਬੈਸਡਰ ਦੇ ਨਾਲ ਮੀਟਿੰਗ ਵੀ ਕਰ ਲੈਂਦਾ ਹੈ। ਉਹ ਐਸਾ ਵਿਅਕਤੀ ਹੈ ਜਿਹੜਾ ਦੇਸ਼ ਨੂੰ, ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸੈਨਾ ਨੂੰ ਤਾਕਤ ਦਿੱਤੀ ਹੈ, ਰਫੇਲ ਵਿਮਾਨ ਹੈ ਚੌਥੀ ਜਨਰੇਸ਼ਨ ਦਾ, ਤੇ ਉਹਦੇ ਤੇ ਉਹ ਆਰੋਪ ਲਾ ਕੇ ਸੈਨਾ ਤੇ ਸਵਾਲ ਚੁੱਕਦਾ ਹੈ, ਬਾਅਦ ਵਿੱਚ ਸੁਪਰੀਮ ਕੋਰਟ ਤੋਂ ਫਟਕਾਰ ਪੈਣ ਤੇ ਮਾਫੀ ਮੰਗ ਲੈਂਦਾ ਹੈ। ਸੋ ਇਸੇ ਤਰ੍ਹਾਂ ਹੋਰ ਵੀ ਪਰਿਵਾਰਕ ਪਾਰਟੀਆਂ ਨੇ ਔਰ ਖਾਸ ਕਰ ਤੇ ਹੁਣ ਤੇ ਆਪਦਾ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਭ੍ਰਸ਼ਟਾਚਾਰੀ ਪਾਰਟੀ, ਜਿਹਨੇ ਦੀਮਕ ਬਣ ਕੇ ਦਿੱਲੀ ਵੀ ਲੁੱਟ ਲਿਆ ਤੇ ਪੰਜਾਬ ਵੀ ਲੁੱਟ ਲਿਆ। ਤੇ ਲੋਕਾਂ ਨੇ ਜਵਾਬ ਦਿੱਤਾ ਹੈ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸ਼ਾਨਦਾਰ ਜਿੱਤਾਂ ਹੋਈਆਂ, ਜਿਹਦੇ ਵਿੱਚ ਰਾਜਸਥਾਨ ਵਿੱਚ ਜਿੱਤ ਹੋਈ, ਜਿਹਦੇ ਵਿੱਚ ਮੱਧ ਪ੍ਰਦੇਸ਼ ਵਿੱਚ ਜਿੱਤ ਹੋਈ, ਜਿਹਦੇ ਵਿੱਚ ਛੱਤੀਸਗੜ੍ਹ ਵਿੱਚ ਜਿੱਤ ਹੋਈ, ਜਿਹਦੇ ਵਿੱਚ ਗੋਆ ਦੇ ਵਿੱਚ ਜਿੱਤ ਹੋਈ, ਹਰਿਆਣਾ ਵਿੱਚ ਜਿੱਤ ਹੋਈ, ਜਸਟ ਅ ਮਿੰਟ, ਮੈਂ ਪੂਰਾ ਕਰ ਰਿਹਾ, ਮਹਾਰਾਸ਼ਟਰ ਵਿੱਚ ਜਿੱਤ ਹੋਈ ਤੇ ਦਿੱਲੀ 'ਚ ਵੀ ਜਿੱਤ ਹੋਈ। ਸੋ ਇਹ ਆਮ ਆਦਮੀ ਪਾਰਟੀ ਦਾ ਸੂਪੜਾ ਸਾਫ਼ ਹੋ ਗਿਆ। ਆਪਦਾ ਪਾਰਟੀ ਜਿਹਦੇ ਨਾਲ ਆਪਦਾ ਹੀ ਲਿਆਂਦੀ ਹੈ, ਤੇ ਉਹ ਅੱਜ ਸਾਡੇ ਮੁਕਾਬਲੇ ਤੇ ਹੈ। ਤੇ ਦੂਜਾ ਜਿਹੜਾ ਮੈਂ ਨਾਂ ਲਿਆ, ਉਹਦੀ ਉਹ ਬੀ ਟੀਮ ਕਾਂਗਰਸ ਪਾਰਟੀ, ਜਿਨ੍ਹਾਂ ਨੇ ਪੰਜਾਬ ਵਿੱਚ ਜਿਨ੍ਹਾਂ ਨੂੰ ਵੋਟ ਮਿਲਿਆ ਸੀ ਵਿਪਕਸ਼ੀ ਪਾਰਟੀ ਦਾ, ਰਾਖਾ ਕਰਨ ਦਾ, ਚੌਂਕੀਦਾਰੀ ਦਾ, ਪਰ ਜਦੋਂ ਚੋਰ ਤੇ ਚੌਂਕੀਦਾਰ ਇਕੱਠੇ ਹੋ ਗਏ, ਗਲਵੱਕੜੀਆਂ ਪੈ ਗਈਆਂ ਦਿੱਲੀ ਦੇ ਵਿੱਚ, ਕੇਜਰੀਵਾਲ ਤੇ ਰਾਹੁਲ ਗਾਂਧੀ ਨੇ ਗਲਵੱਕੜੀਆਂ ਪਾ ਲਈਆਂ, ਤੇ ਪੰਜਾਬ ਵਿੱਚ ਜਿਹੜੀ ਨੂਰਾ ਕੁਸ਼ਤੀ ਹੈ ਉਹ ਲੜਨੀ ਸ਼ੁਰੂ ਕਰਤੀ ਭਗਵੰਤ ਸਿੰਘ ਮਾਨ ਨੇ ਤੇ ਪ੍ਰਤਾਪ ਸਿੰਘ ਬਾਜਵੇ ਨੇ। ਇੱਕੋ ਹੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਲੋਕਾਂ ਦੇ ਨਾਲ ਖੜੀ ਹੈ।
ਸਾਰਿਆਂ ਨੇ, ਇੱਕ ਪਰਿਵਾਰ ਆ ਬੀਜੇਪੀ, ਤੇ ਪਰਿਵਾਰ ਨੇ ਬੈਠ ਕੇ ਫੈਸਲਾ ਕਰਕੇ ਜਿਹੜੀ 2 ਮਾਰਚ ਨੂੰ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਾਸਤੇ ਸਾਰੇ ਜਿਹੜੇ ਨੇ ਉਮੀਦਵਾਰ ਉਹ ਘੋਸ਼ਿਤ ਕੀਤੇ ਨੇ। ਤੇ ਮੈਨੂੰ ਪੂਰਨ ਭਰੋਸਾ ਵਾ ਕਿ ਇਹ ਉਮੀਦਵਾਰ ਜਿਹੜੇ ਨੇ ਲੋਕਾਂ ਦੀਆਂ ਸਾਰੀਆਂ ਜਿਹੜੀਆਂ ਆਸਾਂ ਤੇ ਪੂਰੇ ਖਰੇ ਉਤਰਨਗੇ ਤੇ ਇੱਥੋਂ ਬਹੁਮਤ ਲੈ ਕੇ ਅਸੀਂ ਜਿਹੜਾ ਵਾ ਇੱਕ ਵੱਡੀ ਜਿੱਤ ਦੇ ਨਾਲ ਜਿਹੜੀ ਆ ਨਗਰ ਕੌਂਸਲ ਨੂੰ ਡੇਰਾ ਬਾਬਾ ਨਾਨਕ ਦੀ ਨੂੰ ਜਿਹੜੀ ਆ ਬੀਜੇਪੀ ਦੀ ਝੋਲੀ 'ਚ ਪਾਵਾਂਗੇ, ਕਿਉਂਕਿ ਡੇਰਾ ਬਾਬਾ ਨਾਨਕ 'ਚ ਪਹਿਲੀ ਵਾਰ ਇਤਿਹਾਸ ਦੇ ਵਿੱਚ ਬਾਰਡਰ ਸੀਟ ਆ ਜਿਹੜੀ, ਉੱਥੋਂ ਬੀਜੇਪੀ ਇਕੱਲਿਆਂ ਤੌਰ ਤੇ ਆਪਣੇ ਜਿਹੜੀ ਆ ਇਲੈਕਸ਼ਨ ਲੜ ਰਹੀ ਆ ਤੇ ਲੋਕਾਂ ਦਾ ਸਹਿਯੋਗ ਜਿਹੜਾ ਵਾ, ਸਤਿਕਾਰ ਜਿਹੜਾ ਵਾ, ਸਾਡੇ ਤੇ ਆਸ਼ੀਰਵਾਦ ਜਿਹੜਾ ਵਾ, ਉਹ ਬਹੁਤ ਵੱਡਾ ਵਾ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਇੱਥੋਂ ਸਾਰੇ ਕਾਮਯਾਬ ਹੋ ਕੇ ਨਿਕਲਣਗੇ। ਇੱਕ ਮੈਨੂੰ ਪੂਰਨ ਵਿਸ਼ਵਾਸ ਆ ਕਿ ਡੇਰਾ ਬਾਬਾ ਨਾਨਕ ਦੀ ਜਿਹੜੀ ਸਾਰੀ ਟੀਮ ਆ ਸਾਡੀ, ਉਹ ਸਾਰਿਆਂ ਨੂੰ ਇੱਕ ਜਿਹੜਾ ਵਧੀਆ ਜਿਹੜੀ ਇੱਕ ਮਾਲਾ ਬਣ ਕੇ ਤੇ ਇੱਥੋਂ ਦੇ ਉਮੀਦਵਾਰਾਂ ਨੂੰ ਅਸੀਂ ਜਿਤਾ ਕੇ ਤੇ ਆਪਣੀ ਜਿਹੜੀ ਹੈ ਨਗਰ ਨਿਗਮ, ਜਿਹੜਾ ਨਗਰ ਕੌਂਸਲ ਆ, ਉਹਦਾ ਪ੍ਰਧਾਨ ਬਣਾਵਾਂਗੇ।
ਲੈ ਭਾਈ, ਭਾਈ ਦੀ ਬਾਈਟ ਕਰ ਲਈ।
ਬਾਈਟ।